ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਬਹੁਤ ਪਿਆਰੀ ਜਿਹੀ ਅੱਜ ਟ੍ਰਿਕ ਲੈ ਕੇ ਆਏ ਹਾਂ ਤੁਹਾਡੇ ਨਾਲ, ਬੜੀ ਪਿਆਰੀ ਜਿਹੀ ਚੀਜ਼ ਸਾਂਝੀ ਕਰਨ ਲੱਗੀ ਹਾਂ, ਤਾਂ ਜੋ ਤੁਸੀਂ ਆਪਣੇ ਘਰ ਦਾ ਸਾਰਾ ਕੰਮ ਚੁਟਕੀਆਂ ਦੇ ਵਿੱਚ ਖਤਮ ਕਰ ਸਕਦੀਆਂ ਹੋ ਤੇ ਇੱਕੋ ਟ੍ਰਿਕ ਦੇ ਨਾਲ ਤੁਹਾਡੇ ਘਰ ਦੇ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਹੋ ਸਕਦੇ ਨੇ। ਆਪਾਂ ਕਿਹੜੇ-ਕਿਹੜੇ ਕੰਮ ਜਿਹੜੇ ਆ ਉਹ ਕਰ ਸਕਦੇ ਆ, ਚਲੋ ਮੈਂ ਤੁਹਾਨੂੰ ਦੱਸਦੀ ਆ। ਇੱਕ ਬਹੁਤ ਆਸਾਨ ਜਿਹਾ, ਬੜਾ ਸਸਤਾ ਜਿਹਾ ਕਲੀਨਰ ਬਣਾ ਕੇ, ਔਰ ਕਲੀਨਰ ਸਸਤਾ ਜ਼ਰੂਰ ਹੈ ਪਰ ਉਹਦਾ ਰਿਜ਼ਲਟ ਮਹਿੰਗੇ ਮਹਿੰਗੇ ਕਲੀਨਰਾਂ ਨਾਲੋਂ ਕਿਤੇ ਵੱਧ ਕੇ ਹੈ। ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਜੀ ਇੱਥੇ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਦੀ ਇੱਕ ਬੋਟਲ ਲੈ ਲਈ ਆ, ਸਪਰੇਅ ਵਾਲੀ ਤੁਸੀਂ ਕੋਈ ਵੀ ਬੋਟਲ ਲੈ ਸਕਦੇ ਹੋ। ਤੇ ਇਹਦੇ ਵਿੱਚ ਨਾ ਅਸੀਂ ਇੱਕ ਗਲਾਸ ਪਾ ਦਿੱਤਾ ਪਾਣੀ ਦਾ। ਠੀਕ ਹੈ ਜੀ, ਇੱਕ ਗਲਾਸ ਮੈਂ ਇਹਦੇ ਵਿੱਚ ਪਾਣੀ ਭਰ ਲਿਆ ਤੇ ਇਹਦੇ ਵਿੱਚ ਨਾ ਮੈਂ ਇੱਕ ਚੀਜ਼ ਪਾ ਦਾਂਗੀ, ਮੈਂ ਇੱਥੇ ਪਾਵਾਂਗੀ ਈਨੋ। ਹਾਂ, ਤੇ ਜੇ ਤੁਹਾਡੇ ਕੋਲ ਈਨੋ ਨਹੀਂ ਹੈਗਾ ਤੇ ਤੁਸੀਂ ਇੱਥੇ ਬੇਕਿੰਗ ਸੋਡਾ ਵੀ ਲੈ ਸਕਦੇ ਹੋ, ਮਿੱਠਾ ਸੋਡਾ ਜਿਹੜਾ ਆਪਾਂ ਅਕਸਰ ਹੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਸਾਡੇ ਵਰਤਿਆ ਜਾਂਦਾ। ਇੱਕ ਪੈਕਟ ਪਾ ਦੇਣਾ ਜੀ ਈਨੋ ਦਾ। ਠੀਕ ਹੈ ਜੀ, ਈਨੋ ਲੈ ਲਓਗੇ ਤਾਂ ਜ਼ਿਆਦਾ ਵਧੀਆ ਆ, ਤੇ ਨਹੀਂ ਤਾਂ ਬੇਕਿੰਗ ਸੋਡਾ ਵੀ ਕਾਫੀ ਅਸਰਦਾਰ ਹੁੰਦਾ। ਤੁਸੀਂ ਦੇਖਿਓ, ਆਪਾਂ ਇੰਨੀ ਸੌਖੀ ਟ੍ਰਿਕ ਤਿਆਰ ਕਰ ਲੈਣੀ ਆ, ਇਹਦੇ ਨਾਲ ਆਪਾਂ ਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਨਹੀਂ ਹੈਗੀ। ਇੱਕ ਸਪਰੇਅ ਦੇ ਨਾਲ ਸਾਡੇ ਘਰ ਦੇ ਜਿਹੜੇ ਆ ਉਹ ਕਾਫੀ ਕੰਮ ਹੋ ਜਾਣੇ ਨੇ। ਤੇ ਭੈਣੋ, ਬੜੀ ਯੂਜ਼ਫੁਲ ਟ੍ਰਿਕ ਆ ਤੇ ਤੁਹਾਨੂੰ ਕੰਮਕਾਰ ਦੇ ਵਿੱਚ ਜਿਹੜੀ ਆ ਉਹ ਬਹੁਤ ਮਦਦ ਮਿਲੂਗੀ, ਕਿਉਂਕਿ ਅਸੀਂ ਜਦੋਂ ਡਸਟਿੰਗ ਕਰਨ ਲੱਗਦੇ ਆ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਆਊਗੀ ਜੇ ਅਸੀਂ ਇਹ ਸਪਰੇਅ ਸਾਡੇ ਕੋਲ ਹੋਊਗੀ। ਤੇ ਤੁਸੀਂ ਜਿੱਥੇ ਵੀ ਇਹਨੂੰ ਮਰਜ਼ੀ ਲਗਾ ਕੇ ਤੇ ਤੁਸੀਂ ਕਲੀਨ ਕਰ ਸਕਦੇ ਹੋ। ਤੇ ਤੁਹਾਨੂੰ ਮੈਂ ਕਲੀਨ ਕਰਕੇ ਵੀ ਦਿਖਾਉਂਦੀ ਆ ਕਿ ਅਸੀਂ ਇਸ ਸਪਰੇਅ ਦੇ ਨਾਲ ਕਿਹੜੀ ਕਿਹੜੀ ਕਲੀਨਿੰਗ ਜਿਹੜੀ ਆ ਉਹ ਕਰ ਸਕਦੇ ਆ। ਠੀਕ ਹੈ ਜੀ, ਤੇ ਦੂਸਰੀ ਚੀਜ਼ ਜਿਹੜੀ ਆ ਉਹ ਮੈਂ ਇੱਥੇ ਪਾਵਾਂਗੀ ਜੀ ਸ਼ੈਂਪੂ। ਮੈਂ ਇੱਥੇ ਕਲੀਨਿਕ ਪਲੱਸ ਸ਼ੈਂਪੂ ਲੈ ਲਿਆ। ਤੁਹਾਡੇ ਕੋਲ ਘਰੇ ਜਿਹੜਾ ਵੀ ਸ਼ੈਂਪੂ ਹੈਗਾ ਤੁਸੀਂ ਉਹੀ ਲੈ ਲੈਣਾ। ਤੇ ਇਹ ਸ਼ੈਂਪੂ ਅਸੀਂ ਨਾ ਸਾਰਾ ਨਹੀਂ ਪਾਉਣਾ ਹੈਗਾ, ਇਹ ਸਿਰਫ ਅਸੀਂ ਪਾਵਾਂਗੇ। ਠੀਕ ਹੈ ਜੀ, ਇਹ ਮੈਂ ਅੱਧਾ ਸ਼ੈਂਪੂ ਪਾ ਲਿਆ, ਅੱਧੇ ਨੂੰ ਮੈਂ ਰੱਖ ਲਿਆ। ਠੀਕ ਹੈ, ਤੇ ਇਹਦੇ ਉੱਪਰ ਆਪਾਂ ਇਹਨੂੰ ਰਬੜ ਪਾ ਕੇ ਰੱਖ ਸਕਦੇ ਹਾਂ, ਕਿਉਂਕਿ ਇਵੇਂ ਦਾ ਜਿਹੜਾ ਸ਼ੈਂਪੂ ਆ ਫਿਰ ਕਿਸੇ ਟ੍ਰਿਕ ਦੇ ਵਿੱਚ ਕੰਮ ਆ ਸਕਦਾ ਹੈ। ਠੀਕ ਹੈ ਜੀ, ਤੁਸੀਂ ਦੇਖੋ ਮੈਂ ਕੋਈ ਜ਼ਿਆਦਾ ਚੀਜ਼ਾਂ ਨਹੀਂ ਲਈਆਂ ਹੋਈਆਂ, ਜ਼ਿਆਦਾ ਮਹਿੰਗਾ ਕੋਈ ਖਰਚਾ ਨਹੀਂ ਆਪਾਂ ਕੀਤਾ ਹੋਇਆ। ਤੇ ਜ਼ਿਆਦਾ ਮਹਿੰਗੇ ਮਹਿੰਗੇ ਤੁਸੀਂ ਕਲੀਨਰ ਲੈਂਦੇ ਹੋ ਹੈ ਨਾ, ਤੇ ਕਿੰਨੇ ਮਹਿੰਗੇ ਹੁੰਦੇ ਨੇ ਉਹ, ਤੇ ਇਹ ਸਿਰਫ ਤੁਹਾਡਾ ਜਿਹੜਾ ਆ ਬਹੁਤ ਸਸਤਾ ਜਿਹਾ ਇੱਕ ਕਲੀਨਰ ਬਣ ਕੇ ਤਿਆਰ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿੰਨਾ ਜ਼ਿਆਦਾ ਯੂਜ਼ਫੁੱਲ ਆ ਤੇ ਕਿੰਨੀ ਵਧੀਆ ਕਲੀਨਿੰਗ ਜਿਹੜੀ ਆ ਉਹ ਕਰ ਦਿੰਦਾ, ਕਿਉਂਕਿ ਆਪਾਂ ਤੁਹਾਡੇ ਸਾਹਮਣੇ ਹੀ ਇਹ ਚੀਜ਼ ਕਰਕੇ ਦਿਖਾਵਾਂਗੇ। ਹਾਂਜੀ ਜੀ, ਸਭ ਤੋਂ ਪਹਿਲਾਂ ਅਸੀਂ ਪਹੁੰਚੇ ਹਾਂ ਜੀ ਇਹ ਲੋਬੀ ਵਾਲੇ ਸ਼ੀਸ਼ੇ 'ਚ, ਤੇ ਤੁਸੀਂ ਦੇਖ ਸਕਦੇ ਆ ਕਿ ਸ਼ੀਸ਼ਾ ਕਿੰਨਾ ਜ਼ਿਆਦਾ ਗੰਦਾ ਆ।
ਕਿਉਂਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਪਹਿਲਾਂ ਵੀ ਦੱਸਿਆ ਕਿ ਘਰ ਦੇ ਵਿੱਚ ਕੰਮ ਚੱਲਦਾ ਪਿਆ ਸੀ ਤੇ ਉਹਦੇ ਕਰਕੇ ਬਹੁਤ ਜ਼ਿਆਦਾ, ਵੇਖੋ ਡਸਟ ਕਿੰਨੀ ਜ਼ਿਆਦਾ ਇਹਦੇ ਉੱਪਰ। ਤੇ ਇਸ ਆਪਾਂ ਕਲੀਨਰ ਦੇ ਨਾਲ ਹੁਣ ਇਹਨੂੰ ਕਲੀਨ ਕਰਾਂਗੇ। ਦੇਖੋ, ਹੁਣ ਇਸ ਸ਼ੀਸ਼ੇ ਨੂੰ ਸਾਫ਼ ਕਰਨ ਵਾਸਤੇ ਮੈਂ 100-150 ਦਾ ਕਲੀਨਰ ਤਾਂ ਲਿਆਉਣਾ ਨਹੀਂ, ਹਨਾ, ਕਿਉਂਕਿ ਸ਼ੀਸ਼ੇ ਤਾਂ ਘਰ ਦੇ ਵਿੱਚ ਬਹੁਤ ਨੇ। ਜੇ ਆਪਾਂ ਵਾਸ਼ ਬੇਸਿਨ ਵੱਲ ਚੱਲ ਜਾਈਏ ਤਾਂ ਉੱਥੇ ਸ਼ੀਸ਼ਾ ਲੱਗਾ ਹੋਇਆ, ਡਰਾਇੰਗ ਰੂਮ 'ਚ ਚੱਲ ਜਾਈਏ ਤਾਂ ਸ਼ੀਸ਼ਾ ਲੱਗਾ ਹੋਇਆ, ਇੱਥੇ ਸਾਹਮਣੇ ਸ਼ੀਸ਼ਾ ਲੱਗਾ ਹੋਇਆ। ਤੇ ਮੈਨੂੰ ਲੱਗਦਾ ਹੈ ਕਿ ਇੰਨਾ ਜ਼ਿਆਦਾ ਆਪਾਂ ਸ਼ੀਸ਼ਿਆਂ ਤੇ ਮਹਿੰਗੇ ਮਹਿੰਗੇ ਕਲੀਨਰ ਲਿਆ ਕੇ ਯੂਜ਼ ਕਰਾਂਗੇ ਤੇ ਫਜ਼ੂਲ ਖਰਚੀ ਆ। ਤੇ ਜਸਟ 1-2 ਰੁਪਏ 'ਚ ਤਿਆਰ ਹੋ ਗਿਆ ਸਾਡਾ ਇਹ ਕਲੀਨਰ। ਦੇਖਦੇ ਹਾਂ ਕਿੰਨਾ ਕੁ ਕਾਮਯਾਬ ਆ। ਤੇ ਇਹਨੂੰ ਮੈਂ ਕਰ ਲਿਆ ਜੀ ਇੱਥੇ ਸਪਰੇ। ਸਪਰੇ ਕਰਾਂਗੇ ਤੇ ਨਾਲ ਹੀ ਆਪਾਂ, ਮੈਂ ਐਵੇਂ ਦਾ ਇੱਕ ਕੱਪੜਾ ਲੈ ਲਿਆ, ਇਹ ਫਾਈਬਰ ਵਾਲਾ। ਇਹ ਬਹੁਤ ਵਧੀਆ ਜਿਹੜੀ ਕਲੀਨਿੰਗ ਆ ਉਹ ਕਰ ਦਿੰਦਾ। ਤਾਂ ਤੁਸੀਂ ਇੱਥੇ ਕਾਟਨ ਦਾ ਕੱਪੜਾ ਵੀ ਲੈ ਸਕਦੇ ਹੋ। ਹਾਂਜੀ ਪੁੱਤ, ਤੁਸੀਂ ਦੇਖਿਓ ਕਿ ਇਹਨੇ ਇੱਕਦਮ ਜਿਹੜੀ ਸਾਰੀ ਡਸਟ ਆ ਉਹ ਰਿਮੂਵ ਕਰ ਦੇਣੀ ਆ ਤੇ ਸਾਡਾ ਜਿਹੜਾ ਸ਼ੀਸ਼ਾ ਇੱਕਦਮ ਸਾਫ਼ ਹੋ ਜਾਣਾ, ਤੇ ਮਾਤਰ 1-2 ਰੁਪਏ ਦੇ ਵਿੱਚ। ਠੀਕ ਹੈ ਜੀ, ਕੋਈ ਮਹਿੰਗੇ ਕਲੀਨਰ ਨਹੀਂ ਆਪਾਂ ਲੈਣੇ। ਤੇ 1-2 ਰੁਪਏ ਵੀ ਕਾਹਦੇ ਆ ਜੀ, ਜਿੰਨਾ ਆਪਾਂ ਇਹ ਬਣਾਇਆ ਹੋਇਆ, ਮੈਨੂੰ ਲੱਗਦਾ ਕਿ ਇਹ 8-10 ਦਿਨ ਕਿਤੇ ਨਹੀਂ ਜਾਣਾ ਹੈਗਾ। ਤੇ ਬਾਕੀ ਇਹਦੇ ਨਾਲ ਆਪਾਂ ਕੀ ਕੀ ਕਲੀਨ ਕਰ ਸਕਦੇ, ਤੁਹਾਨੂੰ ਮੈਂ ਸਾਰਾ ਦੱਸਦੀ ਹਾਂ। ਤੇ ਬਹੁਤ ਵਧੀਆ ਇਹ ਕਲੀਨਰ ਆ ਜੀ। ਹਾਂਜੀ, ਤੇ ਦੇਖੋ ਤੁਸੀਂ ਕਿੰਨਾ ਜ਼ਿਆਦਾ ਆਪਣਾ ਜਿਹੜਾ ਸ਼ੀਸ਼ਾ ਆ ਸਾਫ਼ ਹੋ ਗਿਆ, ਹਨਾ। ਤੇ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰ ਲਾਂਗੇ। ਹਾਂਜੀ, ਦੇਖੋ, ਹੁਣ ਮੈਂ ਇਹਨੂੰ ਇਦਾਂ ਘੁੱਟ ਕੇ ਸਾਰੇ ਨੂੰ ਕਲੀਨ ਕਰ ਦਾਂਗੇ, ਕਿਉਂਕਿ ਬਹੁਤ ਜ਼ਿਆਦਾ ਸ਼ੀਸ਼ਾ ਗੰਦਾ ਹੋ ਗਿਆ ਸੀਗਾ। ਇਹ ਨਾ ਉਤਾਰ ਕੇ ਸ਼ੀਸ਼ਾ ਬਾਹਰ ਰੱਖਿਆ ਹੋਇਆ ਸੀ ਤੇ ਬਹੁਤ ਜ਼ਿਆਦਾ ਇਹਦੇ ਉੱਪਰ ਮਿੱਟੀ ਘੱਟਾ ਜਿਹੜਾ ਉਹ ਪੈ ਗਿਆ। ਇਹ ਸ਼ੀਸ਼ਾ ਦੇਖੋ ਸਾਡਾ ਇੱਕਦਮ, ਜਿੱਦਾਂ ਅਸੀਂ ਬਾਜ਼ਾਰ ਤੋਂ ਮਹਿੰਗੇ ਮਹਿੰਗੇ ਕਲੀਨਰ ਲਿਆ ਕੇ ਫਿਰ ਸ਼ੀਸ਼ਾ ਸਾਫ਼ ਕਰਦੇ ਆ ਨਾ, ਉਵੇਂ ਹੀ ਸਾਡਾ ਸ਼ੀਸ਼ਾ ਜਿਹੜਾ ਉਹ ਫ੍ਰੀ 'ਚ ਘਰੇ ਹੀ ਸਾਫ਼ ਹੋ ਗਿਆ, ਕੋਈ ਜ਼ਰੂਰਤ ਨਹੀਂ ਪਈ ਹੈਗੀ। ਤੇ ਆਹ ਜਿਹੜੇ ਦਾਗ ਲੱਗੇ ਨੇ, ਇਹ ਸਾਰੇ ਮੈਂ ਸਾਫ਼ ਕਰੂੰਗੀ। ਤੁਸੀਂ ਵੇਖੋ ਹਨਾ, 1 ਮਿੰਟ ਲੱਗਾ ਸਾਰਾ ਮੈਨੂੰ ਤੇ ਸਾਡਾ ਇੰਨਾ ਵੱਡਾ ਜਿਹੜਾ ਸ਼ੀਸ਼ਾ ਹੈ ਉਹ ਇੱਕਦਮ ਸਾਫ਼ ਹੋ ਗਿਆ। ਤੇ ਤੁਸੀਂ ਆਪਣੇ ਜਿੱਦਾਂ ਗਰਿੱਲਾਂ ਦੇ ਉੱਪਰ ਸ਼ੀਸ਼ੇ ਲੱਗੇ ਹੁੰਦੇ ਆ, ਛੱਤ ਉੱਪਰ ਸ਼ੀਸ਼ੇ ਲੱਗੇ ਹੁੰਦੇ ਆ, ਤੇ ਇਸ ਘੋਲ ਦੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਤੁਸੀਂ ਦੇਖੋ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਹਨਾ, ਇੱਕ ਵੀ ਦਾਗ ਜਿਹੜਾ ਉਹ ਨਹੀਂ ਰਹਿ ਗਿਆ। ਤੇ ਇਕੱਲਾ ਸ਼ੀਸ਼ਾ ਹੀ ਨਹੀਂ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਨਾਲ ਆਪਾਂ ਹੋਰ ਕੀ ਕੀ ਕਲੀਨ ਕਰ ਸਕਦੇ ਹਾਂ। ਹੁਣ ਆਪਾਂ ਜਿਵੇਂ ਇੱਥੇ ਡਰਾਇੰਗ ਰੂਮ 'ਚ ਆ ਗਏ ਆ ਤੇ ਤੁਸੀਂ ਦੇਖ ਸਕਦੇ ਆ ਕਿ ਸੋਫਿਆਂ ਦੇ ਲਾਗੇ ਜਿਹੜਾ ਸ਼ੀਸ਼ਾ ਆ, ਟੇਬਲ ਵਾਲਾ ਜਿਹੜਾ, ਕਿੰਨਾ ਜ਼ਿਆਦਾ ਗੰਦਾ ਆ ਔਰ ਬਹੁਤ ਜ਼ਿਆਦਾ ਇਹਦੇ ਉੱਪਰ ਦਾਗ ਪਏ ਹੋਏ ਨੇ। ਸ਼ਾਇਦ ਫੋਨ ਦੇ ਵਿੱਚ ਘੱਟ ਨਜ਼ਰ ਆ ਰਹੇ ਨੇ, ਪਰ ਬਹੁਤ ਜ਼ਿਆਦਾ ਦਾਗ ਨੇ। ਮੈਂ ਲਾਗੋਂ ਵੀ ਦਿਖਾਉਂਦੀ ਤੁਹਾਨੂੰ, ਦੇਖੋ ਹਨਾ? ਬਹੁਤ ਜ਼ਿਆਦਾ ਗੰਦਾ ਸ਼ੀਸ਼ਾ ਆ। ਆਹ ਦੇਖੋ ਕਿੰਨੇ ਗੰਦੇ ਦਾਗ ਨੇ। ਇੱਕ ਚੁਟਕੀ ਦੇ ਵਿੱਚ ਇਹ ਸਾਰੀ ਦਾਗ ਖਤਮ ਤੁਹਾਡੇ ਸਾਹਮਣੇ ਕਰਾਂਗੇ, ਬਿਲਕੁਲ ਲਾਈਵ ਵੀਡੀਓ, ਕੋਈ ਵੀ ਇਹ ਨਹੀਂ ਕਿ ਕੱਟ ਕਰਾਂਗੇ ਆਪਾਂ ਵੀਡੀਓ। ਠੀਕ ਹੈ ਜੀ। ਤੇ ਹੁਣ ਇਹਨੇ ਇੱਕਦਮ ਜਿਹੜਾ ਸਾਡਾ ਸ਼ੀਸ਼ਾ ਉਹ ਸਾਫ਼ ਹੋ ਜਾਣਾ। ਦੇਖੋ ਜੀ, ਕਿੱਥੇ ਗਿਆ ਦਾਗ, ਹੈ ਨਾ? ਬਿਲਕੁਲ ਬਹੁਤ ਵਧੀਆ ਯੂਜ਼ਫੁਲ ਟ੍ਰਿਕ ਔਰ ਸਸਤੀ ਜਿਹੀ ਟ੍ਰਿਕ। ਤੇ ਜਿਹੜਾ ਤੁਸੀਂ ਬਾਜ਼ਾਰੋਂ ਇੰਨਾ ਮਹਿੰਗਾ ਕੈਮੀਕਲ ਲੈ ਕੇ ਆਓਗੇ, ਕਲੀਨਰ ਲੈ ਕੇ ਆਓਗੇ, ਉਹਦੇ ਨਾਲ ਵੀ ਸ਼ਾਇਦ ਇੰਨਾ ਕਲੀਨ ਨਹੀਂ ਹੋਣਾ, ਤੇ ਔਰ ਪੈਸੇ ਵੀ ਇੰਨੇ ਫਜ਼ੂਲ। ਤੇ ਬਹੁਤ ਸੌਖੀ ਟ੍ਰਿਕ ਆ, ਕਿਉਂਕਿ ਅਸੀਂ ਜਿਹੜੀ ਇਨੋ ਪਾਈ ਹੋਈ ਹੈ ਨਾ, ਉਹਦੇ ਨਾਲ ਬਹੁਤ ਕਲੀਨਿੰਗ ਹੋ ਜਾਂਦੀ ਆ ਵਧੀਆ। ਤੁਸੀਂ ਦੇਖ ਸਕਦੇ ਆ, ਤੁਹਾਡੇ ਸਾਹਮਣੇ ਹੀ ਮੈਂ ਇੰਨਾ ਗੰਦਾ ਸ਼ੀਸ਼ਾ ਜਿਹੜਾ ਸਾਫ਼ ਕੀਤਾ। ਦੇਖੋ, ਕੋਈ ਇਹਦੇ ਉੱਪਰ ਦਾਗ ਨਹੀਂ ਰਹਿ ਗਿਆ, ਹਨਾ? ਕਿੰਨਾ ਜ਼ਿਆਦਾ ਜਿਹੜਾ ਇਹ ਸਾਡਾ ਸ਼ੀਸ਼ਾ ਆ, ਇਹ ਸਾਫ਼ ਹੋ ਗਿਆ, ਬਿਲਕੁਲ ਫ੍ਰੀ ਸ਼ੀਸ਼ਾ ਸਾਫ਼ ਹੋਇਆ। ਸ਼ੀਸ਼ੇ ਤਾਂ ਆਪਾਂ ਤੁਹਾਨੂੰ ਦੱਸ ਦਿੱਤੇ, ਘਰ 'ਚ ਜਿੱਦਾਂ ਦੇ ਵੀ ਸ਼ੀਸ਼ੇ ਨੇ ਤੁਸੀਂ ਸਾਫ਼ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦੀ ਹਾਂ ਕਿ ਇਹ ਕਲੀਨਰ ਹੋਰ ਕੀ ਕੀ ਸਾਫ਼ ਕਰ ਸਕਦਾ ਹੈ। ਜਿਵੇਂ ਦੇਖੋ, ਸਾਡੇ ਸੋਫਿਆਂ ਦੇ ਉੱਪਰ ਇਹ ਹੈਂਡਲ ਨੇ, ਹਨਾ? ਸਾਡੇ ਨਾ ਸੋਫੇ ਵੀ ਬਹੁਤ ਜ਼ਿਆਦਾ ਖਰਾਬ ਗੰਦੇ ਹੋਏ ਨੇ ਤੇ ਡਸਟ ਬਹੁਤ ਪਈ ਹੋਈ ਹੈ, ਤੇ ਇਹ ਵੀ ਮੈਂ ਤੁਹਾਨੂੰ ਸਾਫ਼ ਕਰਨੇ ਦੱਸਾਂਗੀ। ਅੱਗੇ ਵੀ ਪਹਿਲਾਂ ਵੀ ਇਹ ਵੀਡੀਓ ਬਣਾਈ ਹੋਈ ਸੋਫਿਆਂ ਵਾਲੀ, ਪਰ ਇਸ ਵਾਰ ਤੁਹਾਨੂੰ ਮੈਂ ਹੋਰ ਸੌਖੇ ਤਰੀਕੇ ਦੇ ਨਾਲ ਦੱਸਾਂਗੀ। ਠੀਕ ਹੈ ਜੀ। ਇਹਦੇ ਜਿਹੜੇ ਹੈਂਡਲ ਆ, ਇਹ ਵੀ ਆਪਾਂ ਇਸ ਸਪਰੇਅ ਨਾਲ ਸਾਫ਼ ਕਰ ਸਕਦੇ ਹਾਂ। ਦੇਖੋ ਭੈਣੋ, ਸਵੇਰੇ ਸਵੇਰੇ ਟਾਈਮ ਇੰਨਾ ਹੁੰਦਾ ਨਹੀਂ ਡਸਟਿੰਗ ਕਰਨ ਦਾ, ਹਨਾ? ਤਾਂ ਤੁਸੀਂ ਦੇਖ ਸਕਦੇ ਆ ਕਿ ਡਸਟਿੰਗ ਕਿੰਨੀ ਜਲਦੀ ਤੁਹਾਡੀ ਹੋ ਸਕਦੀ ਆ। ਬੇਸ਼ੱਕ ਤੁਸੀਂ, ਜੇ ਤੁਹਾਨੂੰ ਲੱਗਦਾ ਹੈ ਜਿਨ੍ਹਾਂ ਦੇ ਸੋਫੇ ਇਸ ਤਰ੍ਹਾਂ ਦੇ ਨੇ, ਹਨਾ, ਕੱਪੜੇ ਵਾਲੇ ਸੋਫੇ ਤੇ ਨਾ ਕਰਨ। ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣੀ ਚਮਕ ਆ ਜਾਂਦੀ ਹੈ। ਪਰ ਸੋਫਿਆਂ ਵਾਸਤੇ ਮੈਂ ਇੱਕ ਵੱਖਰੀ ਟ੍ਰਿਕ ਤੁਹਾਡੇ ਨਾਲ ਸਾਂਝੀ ਕਰੂੰਗੀ, ਇਹਦੇ ਨਾਲ ਨਹੀਂ ਕਰਾਂਗੇ। ਇਹਦੇ ਨਾਲ ਆਪਾਂ ਜਿਹੜੇ ਇਹਦੇ ਹੈਂਡਲ ਆ, ਇਹ ਜ਼ਰੂਰ ਸਾਫ਼ ਕਰਾਂਗੇ। ਇੰਨਾ ਜ਼ਿਆਦਾ ਚਮਕਾਂ ਮਾਰਨ ਲੱਗ ਗਿਆ ਹੈਂਡਲ, ਹਨਾ? ਬਹੁਤ ਪਿਆਰੀ ਇਹ ਟ੍ਰਿਕ ਹੈ ਭੈਣੋ, ਜ਼ਰੂਰ ਟਰਾਈ ਕਰਿਓ। ਤੇ ਔਰ ਸਵੇਰੇ ਸਵੇਰੇ ਭੈਣਾਂ ਦੇ ਕੋਲ ਟਾਈਮ ਨਹੀਂ ਹੁੰਦਾ, ਤੇ ਤੁਸੀਂ ਬਸ ਕੱਪੜਾ ਤੇ ਫੜ ਕੇ ਡਸਟਿੰਗ ਤੇ ਕਰਦੀਆਂ ਹੀ ਹੋ, ਨਾਲ ਸਪਰੇਅ ਵਾਲੀ ਬੋਟਲ ਲੈ ਲਓ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਬਸ ਉੱਥੇ ਉੱਥੇ ਸਪਰੇਅ ਕਰੀ ਜਾਓ ਤੇ ਆਪਣਾ ਕੰਮ ਆਸਾਨ ਬਣਾਈ ਜਾਓ। ਹੁਣ ਤੁਹਾਨੂੰ ਮੈਂ ਅੱਗੇ ਹੋਰ ਵੀ ਦੱਸਦੀ ਹਾਂ। ਜਿਵੇਂ ਹੁਣ ਸਾਡੇ ਦਰਵਾਜ਼ੇ ਆ, ਦਰਵਾਜ਼ਿਆਂ ਦਾ ਹੈਂਡਲ, ਠੀਕ ਹੈ ਜੀ। ਔਰ ਮੈਂ ਇੱਕ ਵੀਡੀਓ ਭੈਣੋ ਬਣਾਈ ਆ, ਤੁਸੀਂ ਘਰ ਦੇ ਵਿੱਚ ਪਾਲਿਸ਼ ਕਿੱਦਾਂ ਤਿਆਰ ਕਰ ਸਕਦੇ ਹੋ ਲੱਕੜ ਦੇ ਦਰਵਾਜ਼ਿਆਂ ਵਾਲੀ ਜਾਂ ਅਲਮਾਰੀ ਲਈ, ਉਹ ਵੀਡੀਓ ਜ਼ਰੂਰ ਜਾ ਕੇ ਦੇਖਿਓ, ਬਹੁਤ ਯੂਜ਼ਫੁਲ ਟ੍ਰਿਕ ਆ ਉਹ ਵੀ। ਤੇ ਬਾਕੀ ਆਪਾਂ ਲੱਕੜ ਦੇ ਦਰਵਾਜ਼ੇ ਸਾਫ਼ ਕਰਨ ਵਾਲੀ ਵੀਡੀਓ ਵੀ ਬਣਾਈ ਹੋਈ ਆ। ਤੇ ਇਹ ਦਰਵਾਜ਼ਾ ਸਾਡਾ ਬਹੁਤ ਜ਼ਿਆਦਾ ਗੰਦਾ ਹੋਇਆ, ਇਹਦੇ ਉੱਪਰ ਆਪਾਂ ਇੱਕ ਹੋਰ ਨਵੀਂ ਟ੍ਰਿਕ ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਦਰਵਾਜ਼ੇ ਤੁਸੀਂ ਉਸ ਟ੍ਰਿਕ ਦੇ ਨਾਲ ਸਾਫ਼ ਕਰ ਲੈਣੇ ਆ ਤੇ ਜਿਹੜੇ ਇਹਦੇ ਹੈਂਡਲ ਆ, ਇਹ ਡੇਲੀ ਤੁਸੀਂ ਇਸ ਤਰ੍ਹਾਂ ਇਸੇ ਸਪਰੇਅ ਦੇ ਨਾਲ ਕਰ ਲੈਣੇ ਆ। ਤੁਸੀਂ ਇਸ ਤਰ੍ਹਾਂ ਆਪਣਾ ਦਰਵਾਜ਼ਾ ਵੀ ਇਹਦੇ ਨਾਲ ਕਲੀਨ ਕਰ ਸਕਦੇ ਹੋ, ਠੀਕ ਹੈ। ਬਾਕੀ ਜਿਹੜਾ ਬਹੁਤ ਜ਼ਿਆਦਾ ਡੀਪ ਕਲੀਨ ਕਰਨਾ ਲੱਕੜ ਦਾ ਦਰਵਾਜ਼ਾ, ਉਹ ਤੁਹਾਨੂੰ ਮੈਂ ਦੱਸਾਂਗੀ, ਵੀਡੀਓ ਬਣਾਵਾਂਗੀ। ਬਾਕੀ ਤੁਸੀਂ ਦਰਵਾਜ਼ੇ ਦੇ ਉੱਪਰ ਪਾਲਿਸ਼ ਜਿਹੜੀ ਹੈ ਉਹ ਕਿਸ ਤਰ੍ਹਾਂ ਕਰਨੀ ਹੈ, ਉਹ ਵੀ ਮੈਂ ਵੀਡੀਓ ਬਣਾਈ ਹੋਈ ਕਿ ਜੇ ਤੁਹਾਨੂੰ ਥੋੜ੍ਹਾ ਬਹੁਤਾ ਲੱਗੇ ਤਾਂ ਤੁਸੀਂ ਇਸ ਸਪਰੇਅ ਦੇ ਨਾਲ ਵੀ ਕਰ ਸਕਦੇ ਜੀ, ਠੀਕ ਹੈ ਜੀ। ਇਹ ਸਪਰੇਅ ਬਹੁਤ ਹੀ ਜ਼ਿਆਦਾ ਯੂਜ਼ਫੁਲ ਆ, ਬਹੁਤ ਪਿਆਰੀ ਆ ਤੇ ਤੁਸੀਂ ਜ਼ਰੂਰ ਭੈਣੋ ਟਰਾਈ ਕਰਨੀ ਆ। ਮਸ਼ੀਨ ਹੈ, ਇਹਦੇ ਉੱਪਰ ਵੀ ਬਹੁਤ ਜ਼ਿਆਦਾ ਮਿੱਟੀ ਘੱਟਾ ਪਿਆ, ਤੁਸੀਂ ਦੇਖ ਸਕਦੇ ਆ ਕਿ ਕਿੰਨੀ ਡਸਟ ਆ। ਤੇ ਮੈਂ ਇਸੇ ਸਪਰੇਅ ਦੇ ਨਾਲ, ਕਿਉਂਕਿ ਹੁਣ ਮੈਂ ਡਸਟਿੰਗ ਕਰ ਰਹੀ ਆ, ਹਨਾ, ਹੁਣ ਮੇਰਾ ਡਸਟਿੰਗ ਦਾ ਟਾਈਮ ਆ, ਤਾਂ ਮੈਂ ਹੁਣ ਇੱਥੇ ਕੁਝ ਵੱਖਰਾ ਨਹੀਂ ਕਰਾਂਗੀ ਕਿ ਮੈਂ ਹੁਣ ਕੁਝ ਵੱਖਰਾ ਕੱਪੜਾ ਲਿਆਵਾਂ ਤੇ ਇਹਨੂੰ ਵੱਖਰੀ ਸਾਫ਼ ਕਰਾਂ, ਨਹੀਂ, ਬਿਲਕੁਲ ਨਹੀਂ। ਮੈਂ ਹੀ ਥੋੜ੍ਹੀ ਸਪਰੇਅ ਪਾ ਕੇ ਇਹਦੇ ਨਾਲ ਹੀ ਇਹਨੂੰ ਕਲੀਨ ਕਰ ਦੇਵਾਂਗੀ। ਹਾਂਜੀ, ਦੇਖੋ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਮਤਲਬ ਕਹਿਣ ਦੀ ਗੱਲ ਇਹ ਹੈ ਕਿ ਇਹ ਕਲੀਨਰ ਬਹੁਤ ਜ਼ਿਆਦਾ ਯੂਜ਼ਫੁਲ ਆ ਤੇ ਭੈਣੋ ਜ਼ਰੂਰ ਟਰਾਈ ਕਰ ਲਿਓ। ਹਾਂਜੀ, ਤੇ ਭੈਣੋ ਤੁਸੀਂ ਹੁਣ ਹੈਂਡਲ ਵੀ ਦੇਖ ਲਏ, ਸਾਫ਼ ਕਰ ਲਏ ਆਪਾਂ, ਦਰਵਾਜ਼ੇ ਵੀ ਦੇਖ ਲਏ ਤੇ ਸ਼ੀਸ਼ੇ ਵੀ ਦੇਖ ਲਏ, ਤੇ ਤੁਸੀਂ ਆਪਣਾ ਫਰਿੱਜ ਜਿਹੜੀ ਹੈ ਉਹ ਵੀ ਸਾਫ਼ ਕਰ ਸਕਦੇ ਹੋ, ਠੀਕ ਹੈ ਜੀ। ਫਰਿੱਜ ਦਾ ਹੈਂਡਲ ਵੀ ਔਰ ਫਰਿੱਜ ਦਾ ਦਰਵਾਜ਼ਾ ਵੀ ਸਾਰਾ ਤੁਸੀਂ ਇਹਦੇ ਨਾਲ ਸਾਫ਼ ਕਰ ਸਕਦੇ ਹੋ। ਔਰ ਤੁਸੀਂ ਦੇਖਿਓ ਤੁਹਾਡੇ ਫਰਿੱਜ ਦਾ ਦਰਵਾਜ਼ਾ ਇੰਜ ਲੱਗਣਾ ਆ, ਫਰਿੱਜ ਇਵੇਂ ਲੱਗਣੀ ਆ ਜਿਵੇਂ ਤੁਸੀਂ ਹੁਣੇ ਨਵੀਂ ਲੈ ਕੇ ਆਏ ਹੁੰਦੇ ਹੋ। ਜਿੰਨੀ ਮਰਜ਼ੀ ਪੁਰਾਣੀ ਫਰਿੱਜ ਹੋਵੇ, ਤੁਸੀਂ ਉਹਦਾ ਦਰਵਾਜ਼ਾ ਜਿਹੜਾ ਉਹ ਇਸ ਤਰ੍ਹਾਂ ਕਲੀਨ ਕਰ ਸਕਦੇ ਜੇ। ਤੁਸੀਂ ਦੇਖ ਸਕਦੇ ਆ ਸਾਡੀ ਫਰਿੱਜ ਦਾ ਦਰਵਾਜ਼ਾ ਜਿਹੜਾ ਉਹ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਬਸ ਇਵੇਂ ਹੀ ਮੈਂ ਦਰਵਾਜ਼ਿਆਂ ਦੇ ਜਿਹੜੇ ਹੈਂਡਲ ਹੈ ਉਹਨਾਂ ਨੂੰ ਵੀ ਕਲੀਨ ਕਰ ਲਾਂਗੀ। ਤੇ ਦਰਵਾਜ਼ੇ ਤੁਸੀਂ ਵੇਖ ਸਕਦੇ ਆ ਕਿੰਨੇ ਜ਼ਿਆਦਾ ਗੰਦੇ ਹੋਏ ਆ। ਇਹ ਵੀ ਮੈਂ ਜਦੋਂ ਕਲੀਨ ਕਰਾਂਗੀ, ਇਹਨਾਂ ਦੀ ਵੀ ਟ੍ਰਿਕ ਜਿਹੜੀ ਵੀ ਹੋਏਗੀ ਤੁਹਾਡੇ ਨਾਲ ਭੈਣੋ ਜ਼ਰੂਰ ਸਾਂਝੀ ਕੀਤੀ ਜਾਊਗੀ। ਹਾਂਜੀ, ਤੇ ਭੈਣੋ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਭੈਣੋ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਮੇਰੀ ਵੀਡੀਓ ਜਿਹੜੀ ਆ ਉਹ ਜਲਦੀ ਤੋਂ ਜਲਦੀ ਮਿਲ ਸਕੇ। ਤੇ ਭੈਣੋ ਬਹੁਤ ਸੌਖੇ ਸੌਖੇ ਤਰੀਕੇ ਦੇ ਨਾਲ ਆਪਾਂ ਟ੍ਰਿਕ ਦੱਸਦੇ ਆ। ਤੇ ਇਹ ਦੇਖੋ ਕਿੰਨੀ ਯੂਜ਼ਫੁਲ ਜਿਹੀ ਟ੍ਰਿਕ ਆ, ਇਹਦੇ ਨਾਲ ਆਪਾਂ ਘਰ ਦੇ ਕਿੰਨੇ ਜ਼ਿਆਦਾ ਕੰਮ ਜਿਹੜੇ ਆ ਉਹ 1 ਮਿੰਟ ਦੇ ਵਿੱਚ ਕਰ ਸਕਦੇ ਆ ਔਰ ਚੁਟਕੀਆਂ ਦੇ ਵਿੱਚ ਹੀ ਕੰਮ ਖਤਮ ਜਿਹੜੇ ਹੋ ਜਾਂਦੇ ਆ ਤੇ ਡਸਟਿੰਗ ਬਹੁਤ ਵਧੀਆ ਹੁੰਦੀ ਆ। ਤੇ ਦੇਖੋ ਐਵੇਂ ਨਾ ਜ਼ਿਆਦਾ ਜ਼ਿਆਦਾ ਪੈਸੇ ਮਹਿੰਗੇ ਮਹਿੰਗੇ, ਹਨਾ, ਕਲੀਨਰਾਂ ਤੇ ਖਰਚਿਆ ਕਰੋ, ਕਿਉਂਕਿ 120, 130 ਰੁਪਏ ਦੀ ਉਹ ਬੋਟਲ ਆਉਂਦੀ ਹੈ। ਤੇ ਆਹ ਦੇਖੋ ਆਪਾਂ ਕਿੰਨੀ ਪਿਆਰੀ ਇਹ ਬਣਾ ਲਈ ਆ ਚੀਜ਼, ਔਰ ਇਹਨੇ ਚੀਜ਼ਾਂ ਕਲੀਨ ਵੀ ਬਹੁਤ ਵਧੀਆ ਕੀਤੀਆਂ, ਤੁਹਾਡੇ ਸਾਹਮਣੇ ਮੈਂ ਕਰਕੇ ਦਿਖਾਈਆਂ। ਤੇ ਭੈਣੋ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਕਰਕੇ ਹੀ ਆਪਾਂ ਵਾਂ, ਠੀਕ ਹੈ ਜੀ। ਤੇ ਜੇ ਤੁਸੀਂ ਪਿਆਰ ਦਿਓਗੇ ਤੇ ਆਪਾਂ ਨਵੀਆਂ ਨਵੀਆਂ ਟ੍ਰਿਕ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।